ਲੰਘ ਗਿਆ ਵੇ ਮਾਹੀਆ ਸਾਵਣ ਲੰਘ ਗਿਆ, ਸਾਰੀ ਧਰਤ ਲਲਾਰੀ ਸਾਵੀ ਰੰਗ ਗਿਆ। ਹਾਣ ਮੇਰੇ ਦੀਆਂ ਕੁੜੀਆਂ ਚਿੜੀਆਂ ਬਾਗੀ ਪੀਂਘਾਂ ਪਾਈਆਂ, ਮੈਂ ਤੱਤੜੀ ਪਈ ਯਾਦ ਤੇਰੀ ਸੰਗ ਖੇਡਾਂ ਪੂਣ ਸਲਾਈਆਂ। ਆਉਣ ਤੇਰੇ ਦਾ ਲਾਰਾ ਸੂਲੀ ਟੰਗ ਗਿਆ, ਲੰਘ ਗਿਆ ਵੇ ਮਾਹੀਆ ਸਾਵਣ ਲੰਘ ਗਿਆ। ਵੇਖ ਘਟਾ ਵਿੱਚ ਉੱਡਦੇ ਬਗਲੇ, ਨੈਣਾਂ ਸ਼ਹਿਬਰ ਲਾਈ। ਆਪ ਤਾਂ ਤੁਰ ਗਿਓ ਲਾਮਾਂ ਉੱਤੇ, ਜਿੰਦ ਮੇਰੀ ਕੁਮਲਾਈ। ਕਾਲਾ ਬਿਸ਼ੀਅਰ ਨਾਗ ਹਿਜਰ ਦਾ ਡੰਗ ਗਿਆ, ਲੰਘ ਗਿਆ ਵੇ ਮਾਹੀਆ ਸਾਵਣ ਲੰਘ ਗਿਆ। ਕੰਤ ਹੋਰਾਂ ਦੇ ਪਰਤੇ ਘਰ ਨੂੰ ਤੂੰ ਕਿਉਂ ਦੇਰਾਂ ਲਾਈਆਂ, ਤੇਰੇ ਬਾਝੋਂ ਪਿੱਪਲ ਸੁੱਕ ਗਏ, ਤ੍ਰਿੰਜਣੀ ਗਮੀਆਂ ਛਾਈਆਂ। ਵਰ੍ਹਦਾ ਬੱਦਲ ਸਾਥੋਂ ਅੱਥਰੂ ਮੰਗ ਗਿਆ, ਲੰਘ ਗਿਆ ਵੇ ਮਾਹੀਆ ਸਾਵਣ ਲੰਘ ਗਿਆ, ਲੰਘ ਗਿਆ ਵੇ ਮਾਹੀਆ ਸਾਵਣ ਲੰਘ ਗਿਆ।